ਬੱਸ ਦੇ ਵਿੱਚ ਸਫ਼ਰ ਕਰਦੇ ਹੋ, ਯਾਨੀ ਕਿ ਫ੍ਰੀ ਬੱਸ ਸਫ਼ਰ ਦੀ ਸਹੂਲਤ ਦਾ ਮਜ਼ਾ ਲੈ ਰਹੇ ਹੋ, ਫਾਇਦਾ ਉਠਾ ਰਹੇ ਹੋ, ਤਾਂ ਇਸ ਅ, ਇਹ ਖਬਰ ਖਾਸ ਤੌਰ ਤੇ ਤੁਹਾਡੇ ਲਈ ਹੈ। ਤੁਹਾਨੂੰ ਦੱਸ ਦਈਏ ਕਿ Aadhar Card ਬੰਦ ਹੋਣ ਜਾ ਰਹੇ ਨੇ। ਜੀ ਹਾਂ, Aadhar Card ਹੁਣ ਬੱਸਾਂ ਦੇ ਵਿੱਚ ਇਸਤੇਮਾਲ ਨਹੀਂ ਹੋਣਗੇ। ਫਿਲਹਾਲ ਇਸ ਲਈ ਪ੍ਰਪੋਜ਼ਲ ਜਾਰੀ ਕੀਤਾ ਗਿਆ ਹੈ ਔਰ ਇਸ ਲਈ ਦੋ ਹੋਰ ਕਾਰਡ ਦਾ ਸੁਝਾਅ ਦਿੱਤਾ ਗਿਆ ਹੈ, ਕਿਉਂਕਿ ਅ, ਕਿਹਾ ਜਾ ਰਿਹਾ ਹੈ ਕਿ ਕਈ ਵਾਰ ਜੋ ਕੰਡਕਟਰ ਨੇ ਉਹਨਾਂ ਦੇ ਕੋਲ Aadhar Card ਦਾ ਨੰਬਰ ਨੋਟ ਨਹੀਂ ਹੁੰਦਾ ਔਰ ਦੂਸਰੇ ਪਾਸੇ ਕਈ ਵਾਰ Aadhar Card ਦੇ ਨੰਬਰ ਨੋਟ ਕਰਨ ਦੇ ਵਿੱਚ ਗਲਤੀ ਹੋ ਜਾਂਦੀ ਹੈ। ਇਸ ਕਰਕੇ ਪੂਰਾ ਡਾਟਾ ਉਹਨਾਂ ਦੇ ਕੋਲ ਮੌਜੂਦ ਨਹੀਂ ਹੁੰਦਾ, ਅੰਕੜੇ ਹਾਸਲ ਕਰਨੇ ਮੁਸ਼ਕਲ ਹੋ ਜਾਂਦੇ ਔਰ ਇਸੇ ਦੇ ਚਲਦੇ ਹੁਣ Aadhar Card ਬੰਦ ਕੀਤੇ ਜਾ ਸਕਦੇ ਨੇ। ਫਿਲਹਾਲ ਇਹ ਵੱਡੀ ਖਬਰ ਆ ਰਹੀ ਹੈ ਕਿਉਂਕਿ ਅ, ਪੰਜਾਬ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹਰ ਮਹੀਨੇ ਤਕਰੀਬਨ ਕਰੋੜਾਂ ਔਰਤਾਂ ਅ, ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ ਨੇ, Aadhar Card ਦਿਖਾ ਕੇ ਫ੍ਰੀ ਬੱਸ ਸਫ਼ਰ ਦਾ ਫਾਇਦਾ ਉਠਾਉਂਦੀਆਂ ਨੇ। ਤਾਂ ਇਸੇ ਦੇ ਚਲਦੇ ਹੁਣ ਇਹ ਅ, ਮੁਹਿੰਮ ਦੇ ਵਿੱਚ ਥੋੜ੍ਹਾ ਜਿਹਾ ਬਦਲਾਵ ਕੀਤਾ ਜਾ ਰਿਹਾ। ਦੋ ਹੋਰ ਕਾਰਡ ਅ, ਅ, ਪ੍ਰਸਤਾਵ ਕੀਤੇ ਗਏ ਨੇ ਤਾਂ ਜੋ ਉਹਨਾਂ ਕਾਰਡਾਂ ਨੂੰ ਦਿਖਾ ਕੇ ਅ, ਤਾਂ ਔਰਤਾਂ ਇਸ ਫ੍ਰੀ ਬੱਸ ਸਫ਼ਰ ਦਾ ਜੋ ਲਾਹਾ ਨੇ ਉਹ ਲੈ ਸਕਣ, ਤੇ ਇਸੇ ਦੇ ਚਲਦੇ ਔਰ ਜੋ ਕੰਡਕਟਰ ਨੇ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ ਔਰ ਡਾਟਾ ਜੋ ਹੈ ਉਹ ਪੂਰੇ ਤਰੀਕੇ ਦੇ ਨਾਲ, ਸਹੀ ਤਰੀਕੇ ਦੇ ਨਾਲ ਉਹਨਾਂ ਦੇ ਕੋਲ ਮੌਜੂਦ ਹੋਵੇ। ਤਾਂ ਇਸੇ ਦੇ ਚਲਦੇ ਇਹ ਪ੍ਰਸਤਾਵ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ R F I D, radio frequency identification device, ਜਾਂ ਫਿਰ ਇਸ ਤੋਂ ਇਲਾਵਾ N C M C, national common mobility card, ਇਹ ਸਹੂਲਤਾਂ ਅ, ਦਿੱਤੀਆਂ ਜਾ ਸਕਦੀਆਂ ਨੇ। ਇਹਨਾਂ ਦੋਹਾਂ ਕਾਰਡਾਂ ਦੇ ਵਿੱਚੋਂ ਕੋਈ ਇੱਕ ਕਾਰਡ ਇਸਤੇਮਾਲ ਕਰਨ ਲਈ ਕਿਹਾ ਜਾ ਸਕਦਾ ਹੈ ਔਰ ਜੇਕਰ ਅ, ਇਸ ਤਰ੍ਹਾਂ ਦਾ ਕੋਈ ਪ੍ਰਸਤਾਵ ਲਾਗੂ ਹੋ ਜਾਂਦਾ ਹੈ ਤਾਂ ਫਿਰ ਅ, ਜੋ ਔਰਤਾਂ ਫ੍ਰੀ ਬੱਸ ਸਫ਼ਰ ਦੀ ਸਹੂਲਤ ਦਾ ਲਾਹਾ ਲੈਣਾ ਚਾਹੁੰਦੀਆਂ ਨੇ ਤਾਂ ਉਹਨਾਂ ਨੂੰ ਫਿਰ ਉਸ ਕਾਰਡ ਦਾ ਅ, ਇਸਤੇਮਾਲ ਕਰਨਾ ਪਵੇਗਾ, ਉਹ ਕਾਰਡ ਬਣਵਾਉਣਾ ਪਵੇਗਾ। ਤਾਂ ਫਿਲਹਾਲ ਇਹ ਵੱਡੀ ਖਬਰ ਆ ਰਹੀ ਹੈ ਕਿਉਂਕਿ ਕਰੋੜਾਂ ਔਰਤਾਂ ਹਰ ਮਹੀਨੇ ਫ੍ਰੀ ਬੱਸ ਸਫ਼ਰ ਦੀ ਸਹੂਲਤ ਦਾ ਫਾਇਦਾ ਚੁੱਕਦੀਆਂ ਨੇ ਔਰ Aadhar Card ਦਿਖਾ ਕੇ ਇਹਨਾਂ ਬੱਸਾਂ ਦੇ ਵਿੱਚ, ਪੰਜਾਬ ਰੋਡਵੇਜ਼ ਦੀ ਬੱਸ ਹੋਵੇ ਚਾਹੇ ਪਨ ਬੱਸ ਹੋਵੇ, ਤਾਂ ਇਹਨਾਂ ਬੱਸਾਂ ਦੇ ਵਿੱਚ ਫ੍ਰੀ ਸਫ਼ਰ ਕਰਦੀਆਂ ਨੇ, ਚਾਹੇ ਜਿੱਥੋਂ ਤੱਕ ਮਰਜ਼ੀ ਦਾ ਸਫ਼ਰ ਹੋਵੇ, ਤਾਂ ਇਹਨਾਂ ਔਰਤਾਂ ਦਾ ਇੱਕ ਪੈਸਾ ਨਹੀਂ ਲੱਗਦਾ ਪੰਜਾਬ ਦੇ ਵਿੱਚ ਜੇਕਰ ਸਫ਼ਰ ਕਰਨਾ ਹੋਵੇ ਤਾਂ। ਔਰ ਦੂਸਰੇ ਪਾਸੇ ਜੇਕਰ ਕੰਡਕਟਰ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ Aadhar Card ਦਾ ਜੋ ਨੰਬਰ ਹੁੰਦਾ ਹੈ ਤਾਂ ਉਹ ਜੋ ਬਾਰਾਂ ਨੰਬਰ ਨੇ ਤਾਂ ਉਸੇ ਟਾਈਮ ਨੋਟ ਕਰਨੇ ਔਰ ਉਸ ਵਿੱਚ ਕਈ ਵਾਰ ਕ- ਅ, ਗਲਤੀ ਵੀ ਰਹਿ ਜਾਂਦੀ ਹੈ ਔਰ ਕਈ ਵਾਰ ਹੋ ਜਾਂਦਾ ਹੈ ਕਿ ਨੰਬਰ ਪੂਰਾ ਨੋਟ ਨਹੀਂ ਹੋ ਹੋ ਪਾਉਂਦਾ ਜਾਂ ਕਈ ਵਾਰ ਗਲਤ ਜੋ ਅ, ਜਾਣਕਾਰੀ ਹੈ ਉਹ ਚਲੀ ਜਾਂਦੀ ਹੈ ਔਰ ਇਸੇ ਦੇ ਚਲਦੇ ਜੋ ਡਾਟਾ ਹੈ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਦੇ ਕੋਲ ਸੇਵ ਨਹੀਂ ਹੁੰਦਾ। ਤਾਂ ਇਸੇ ਦੇ ਚਲਦੇ ਹੁਣ ਇਹ ਅ, ਕਿਹਾ ਜਾ ਰਿਹਾ ਹੈ ਕਿ ਦੋ ਹੋਰ ਕਾਰਡ ਲਿਆਏ ਜਾ ਸਕਦੇ ਨੇ ਔਰ ਇਹਨਾਂ ਦੇ ਵਿੱਚ ਜੋ ਔਰਤਾਂ ਨੇ ਉਹਨਾਂ ਦੀ ਪੂਰੀ ਜਾਣਕਾਰੀ ਹੋਵੇਗੀ, ਉਹ ਪੂਰਾ ਡਾਟਾ ਉਸ ਇੱਕ ਕਾਰਡ ਦੇ ਵਿੱਚੋਂ ਮਿਲ ਜਾਵੇਗਾ ਔਰ ਅ, ਜੋ ਕੰਡਕਟਰ ਨੇ ਉਹਨਾਂ ਨੂੰ ਇਹ ਕਾਰਡਾਂ ਦੀ ਜੋ ਇਨਫੋਰਮੇਸ਼ਨ ਹੈ ਉਹ ਨੋਟ ਕਰਨ ਦੀ ਲੋੜ ਨਹੀਂ ਪਵੇਗੀ, ਕਿਉਂਕਿ ਡਿਜੀਟਲ ਕਾਰਡ ਹੋਣਗੇ ਔਰ ਇਸ ਤਰੀਕੇ ਦੇ ਨਾਲ ਪੂਰਾ ਡਾਟਾ ਸਹੀ ਤਰੀਕੇ ਦੇ ਨਾਲ ਜੋ ਕੰਡਕਟਰ ਨੇ, ਜੋ ਬੱਸ ਡਰਾਈਵਰ ਨੇ, ਉਹਨਾਂ ਦੇ ਕੋਲ ਜਾਵੇਗਾ ਔਰ ਇਸੇ ਦੇ ਚਲਦੇ ਇਹ ਪ੍ਰਪੋਜ਼ਲ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਪੰਜਾਬ ਰੋਡਵੇਜ਼ ਦੇ ਐਮਪੀ ਐਮਡੀ ਗੁਰਪ੍ਰੀਤ ਸਿੰਘ ਖਹਿਰਾ ਦੇ ਵੱਲੋਂ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਮਹਿਲਾਵਾਂ ਨੂੰ ਮੁਫਤ ਬੱਸ ਸਫ਼ਰ ਦੇ ਵਿੱਚ ਆਰ ਐਫ ਆਈ ਡੀ ਅਤੇ N C M C card ਦੀ ਸਹੂਲਤ ਦੇਣ ਦਾ ਪ੍ਰਪੋਜ਼ਲ ਦਿੱਤਾ ਗਿਆ ਹੈ। ਇਸ ਉੱਤੇ ਵਿਚਾਰ ਕੀਤਾ ਜਾ ਰਿਹਾ ਹੈ, ਪਰ ਹਜੇ ਤੱਕ ਇਹ ਫਾਈਨਲ ਨਹੀਂ ਹੋ ਸਕਿਆ ਕਿ ਇਹ ਕਾਰਡ ਕਦੋਂ ਸ਼ੁਰੂ ਕੀਤੇ ਜਾਣਗੇ। ਪਰ ਫਿਲਹਾਲ ਇਹ ਵੱਡੀ ਖਬਰ ਆ ਰਹੀ ਹੈ ਕਿ Aadhar Card ਬੰਦ ਕੀਤੇ ਜਾ ਸਕਦੇ ਨੇ। ਜੇਕਰ ਤੁਸੀਂ Aadhar Card ਦੇ ਮਾਫਕ ਆਪਣੇ ਬੱਸ ਸਫ਼ਰ ਕਰਦੇ ਹੋ ਤੇ ਉਸ ਦੀ ਸਹੂਲਤ ਦਾ ਫਾਇਦਾ ਚੁੱਕਦੇ ਹੋ ਤਾਂ ਤੁਹਾਡੇ ਲਈ ਇਹ ਵੱਡੀ ਖਬਰ ਹੈ, ਕਿਉਂਕਿ ਤੁਹਾਨੂੰ ਵੀ ਇਹ ਕਾਰਡ ਅਪਡੇਟ ਕਰਵਾਉਣੇ ਪੈਣਗੇ, ਤੁਹਾਨੂੰ ਵੀ ਇਹ ਕਾਰਡ ਬਣਵਾਉਣੇ ਪੈਣਗੇ ਜੇਕਰ ਇਹ ਪ੍ਰਪੋਜ਼ਲ ਫਾਈਨਲ ਹੋ ਜਾਂਦਾ। ਫਿਲਹਾਲ ਕਿਹੜਾ ਕਾਰਡ ਇਹਨਾਂ ਦੋਹਾਂ ਦੇ ਵਿੱਚੋਂ ਇਸਤੇਮਾਲ ਕੀਤਾ ਜਾਵੇਗਾ, ਕਿਸ ਕਾਰਡ ਦੇ ਉੱਤੇ ਮੋਹਰ ਲੱਗਦੀ ਹੈ, ਫਿਲਹਾਲ ਇਸ ਦੀ ਇਸ ਤੇ ਪ੍ਰਪੋਜ਼ਲ ਤੇ ਕੋਈ ਫਾਈਨਲ ਜੋ ਵਰਡਿਕਟ ਨਹੀਂ ਆਇਆ ਹੈ, ਤੇ ਪਰ ਬਾਅਦ ਦੇ ਵਿੱਚ ਇਹ ਪਤਾ ਜ਼ਰੂਰ ਲੱਗ ਜਾਵੇਗਾ ਕਿ ਆਖਿਰ ਕਿਹੜੇ ਕਾਰਡ ਨੂੰ ਜੋ ਹਰੀ ਝੰਡੀ ਦਿੱਤੀ ਜਾਂਦੀ ਹੈ ਔਰ ਉਸ ਦੇ ਰਾਹੀਂ ਜੋ Aadhar Card ਦੀਆਂ ਬੱਸਾਂ ਦਾ ਸਫ਼ਰ ਹੈ ਉਹ ਔਰਤਾਂ ਨੂੰ ਮੁਫਤ ਕਰਵਾਇਆ ਜਾ ਸਕੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਜੋ ਫ੍ਰੀ ਬੱਸ ਸਫ਼ਰ ਦੀ ਸਹੂਲਤ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਤਤਕਾਲੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੁਣਾਂ ਦੇ ਵੱਲੋਂ ਸ਼ੁਰੂ ਕੀਤੀ ਗਈ ਸੀ। ਹਾਲਾਂਕਿ ਬਾਅਦ ਦੇ ਵਿੱਚ ਇਸ ਜੋ ਸਹੂਲਤ ਨੂੰ ਭਗਵੰਤ ਮਾਨ ਹੁਣਾਂ ਦੀ ਸਰਕਾਰ ਦੇ ਵਿੱਚ ਵੀ ਜਾਰੀ ਰੱਖਿਆ ਗਿਆ, ਕਿਉਂਕਿ ਇਸ ਦੇ ਨਾਲ ਕਾਫੀ ਔਰਤਾਂ ਨੂੰ ਫਾਇਦਾ ਪਹੁੰਚ ਰਿਹਾ ਸੀ ਔਰ ਲੋਕਾਂ ਦੇ ਵਿੱਚ ਇਹ ਜੋ ਸਕੀਮ ਸੀ ਉਹ ਕਾਫੀ ਮਸ਼ਹੂਰ ਹੋਈ ਸੀ ਔਰ ਇਸੇ ਦੇ ਚਲਦੇ ਇਸ ਸਕੀਮ ਨੂੰ ਅਗਲੀ ਸਰਕਾਰ ਦੇ ਵੱਲੋਂ ਵੀ ਜਾਰੀ ਰੱਖਿਆ ਜਾਂਦਾ ਹੈ। ਔਰ ਜੇਕਰ ਅੰਕੜਿਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਹੁਣ ਤੱਕ ਪੈਂਤੀ ਇਸ਼ਾਰੀਆ ਤਰਵੰਜਾ ਕਰੋੜ ਔਰਤਾਂ ਸੋਲਾਂ ਸੌ ਅੱਸੀ ਕਰੋੜ ਰੁਪਏ ਦਾ ਮੁਫਤ ਸਫ਼ਰ ਕਰ ਚੁੱਕੀਆਂ ਨੇ। ਜੀ ਹਾਂ, ਸੋਲਾਂ ਸੌ ਅੱਸੀ ਕਰੋੜ ਰੁਪਏ ਦਾ ਮੁਫਤ ਸਫ਼ਰ ਇਹਨਾਂ ਔਰਤਾਂ ਦੇ ਵੱਲੋਂ ਕੀਤਾ ਜਾ ਚੁੱਕਾ ਹੈ ਹੁਣ ਤੱਕ। ਸਾਲ ਦੋ ਹਜ਼ਾਰ ਇੱਕੀ ਤੋਂ ਬਾਈ ਤੱਕ ਦੀ ਜੇਕਰ ਗੱਲ ਕਰੀਏ ਤਾਂ ਢਾਈ ਸੌ ਕਰੋੜ ਰੁਪਏ ਦਾ ਸਫ਼ਰ ਕੀਤਾ ਗਿਆ ਸੀ ਔਰਤਾਂ ਦੇ ਵੱਲੋਂ। ਦੋ ਹਜ਼ਾਰ ਬਾਈ ਤੋਂ ਦੋ ਹਜ਼ਾਰ ਤੇਈ ਤੱਕ ਚਾਰ ਸੌ ਨੱਬੇ ਕਰੋੜ ਰੁਪਏ ਔਰਤਾਂ ਦੇ ਫ੍ਰੀ ਬੱਸ ਸਫ਼ਰ ਦੇ ਉੱਤੇ ਖਰਚੇ ਗਏ ਸੀ ਔਰ ਸਾਲ ਦੋ ਹਜ਼ਾਰ ਤੇਈ ਤੋਂ ਦੋ ਹਜ਼ਾਰ ਚੌਵੀ ਤੱਕ ਚਾਰ ਸੌ ਨੱਬੇ ਕਰੋੜ ਰੁਪਏ ਇਸ ਫ੍ਰੀ ਬੱਸ ਸਫ਼ਰ ਦੇ ਵਿੱਚ ਹੁਣ ਤੱਕ ਖਰਚੇ ਜਾ ਚੁੱਕੇ ਨੇ। ਤਾਂ ਜੇਕਰ ਮਹਿਲਾਵਾਂ ਦੀ ਗੱਲ ਕਰੀਏ ਤਾਂ ਲਗਾਤਾਰ ਉਹਨਾਂ ਦੇ ਵੱਲੋਂ ਇਸ ਜੋ ਸਹੂਲਤ ਦਾ ਫਾਇਦਾ ਲਿਆ ਜਾ ਰਿਹਾ ਹੈ, ਪਰ ਕਈ ਵਾਰ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਕਈ ਵਾਰ ਇਸ ਸਫ਼ਰ ਨੂੰ ਲੈ ਕੇ, ਫ੍ਰੀ ਬੱਸ ਸਫ਼ਰ ਦੀ ਜੋ ਸਹੂਲਤ ਹੈ ਤਾਂ ਇਸ ਨੂੰ ਲੈ ਕੇ ਦੂਸਰੇ ਲੋਕਾਂ ਦੇ ਨਿਸ਼ਾਨੇ ਤੇ ਵੀ ਆ ਜਾਂਦੀਆਂ ਨੇ। ਕਈ ਵਾਰ ਜੋ ਮੇਲ ਲੋਕ ਹੁੰਦੇ ਨੇ, ਜੋ ਆਦਮੀ ਹੁੰਦੇ ਨੇ, ਤਾਂ ਉਹਨਾਂ ਦੇ ਵੱਲੋਂ ਇਸ ਦੇ ਉੱਤੇ ਇਤਰਾਜ਼ ਕੀਤਾ ਜਾਂਦਾ, ਕਿਉਂਕਿ ਕਈ ਵਾਰ ਜਦੋਂ ਉਹਨਾਂ ਨੇ ਆਪਣੇ ਸਫ਼ਰ ਦੇ ਉੱਤੇ ਜਾਣਾ ਹੁੰਦਾ ਹੈ ਔਰ ਖਾਸ ਤੌਰ ਤੇ ਜੇਕਰ ਰੋਜ਼ਾਨਾ ਡਿਊਟੀ ਤੇ ਜਾਣ ਵਾਲੇ ਮੇਲ ਲੋਕ ਹੁੰਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਜੋ ਅ, ਇਸ ਨੂੰ ਲੈ ਕੇ ਇਤਰਾਜ਼ ਕਈ ਵਾਰ ਜਤਾਇਆ ਜਾ ਚੁੱਕਾ ਹੈ, ਕਿਉਂਕਿ ਅ, ਕਈ ਵਾਰ ਉਹਨਾਂ ਨੂੰ ਬੱਸਾਂ ਦੇ ਵਿੱਚ ਸੀਟ ਨਹੀਂ ਮਿਲਦੀ ਔਰ ਔਰਤਾਂ ਜਿਨ੍ਹਾਂ ਦੇ ਵੱਲੋਂ ਫ੍ਰੀ ਬੱਸ ਦੇ ਵਿੱਚ ਸਫ਼ਰ ਕੀਤਾ ਜਾਂਦਾ ਹੈ, ਉਹਨਾਂ ਦੇ ਵੱਲੋਂ ਸਾਰੀਆਂ ਸੀਟਾਂ ਆਲਮੋਸਟ ਬੁੱਕ ਕੀਤੀਆਂ ਹੁੰਦੀਆਂ ਨੇ। ਤਾਂ ਜੇਕਰ ਆਦਮੀਆਂ ਨੇ ਸਫ਼ਰ ਕਰਨਾ ਹੋਵੇ ਤਾਂ ਕਈ ਵਾਰ ਉਹਨਾਂ ਨੂੰ ਬੱਸ ਦੇ ਵਿੱਚ ਸੀਟ ਵੀ ਨਹੀਂ ਮਿਲਦੀ, ਹਾਲਾਂਕਿ ਉਹਨਾਂ ਦੇ ਵੱਲੋਂ ਪੂਰੀ ਟਿਕਟ ਖਰਚੀ ਜਾਂਦੀ ਹੈ ਔਰ ਖੜੇ ਹੋ ਕੇ ਉਹਨਾਂ ਨੂੰ ਬੱਸ ਦੇ ਵਿੱਚ ਸਫ਼ਰ ਕਰਨਾ ਪੈਂਦਾ ਹੈ। ਤਾਂ ਇਸੇ ਦੇ ਚਲਦੇ ਕਈ ਵਾਰ ਨਿਸ਼ਾਨੇ ਤੇ ਵੀ ਆ ਜਾਂਦੀਆਂ ਨੇ ਔਰਤਾਂ। ਕਈ ਵਾਰ ਇਸ ਸਕੀਮ ਨੂੰ ਲੈ ਕੇ ਵਿਰੋਧ ਵੀ ਲੋਕਾਂ ਦੇ ਵੱਲੋਂ ਕੀਤਾ ਜਾਂਦਾ ਹੈ ਔਰ ਖਾਸ ਤੌਰ ਤੇ ਜੇਕਰ ਪੰਜਾਬ ਰੋਡਵੇਜ਼ ਦੀ ਗੱਲ ਕਰੀਏ, ਪਨਬੱਸ ਦੀ ਗੱਲ ਕਰੀਏ, ਤਾਂ ਮੁਲਾਜ਼ਮਾਂ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਅ, ਇਹਨਾਂ ਔਰਤਾਂ ਨੂੰ ਫ੍ਰੀ ਸਫ਼ਰ ਦੇਣ ਦੀ ਕੋਈ ਸਹੂਲਤ ਦੇਣ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਅ, ਇਹਨਾਂ ਨੂੰ ਫ੍ਰੀ ਸਫ਼ਰ ਦੇਣ ਦੇ ਚੱਲਦੇ ਅ, ਜੋ ਉਹਨਾਂ ਦੀਆਂ ਤਨਖਾਹਾਂ ਕੱਟੀਆਂ ਜਾਂਦੀਆਂ ਨੇ, ਉਹਨਾਂ ਨੂੰ ਸਮੇਂ ਸਿਰ ਤਨਖਾਹਾਂ ਨਹੀਂ ਦਿੱਤੀਆਂ ਜਾਂਦੀਆਂ ਔਰ ਰੋਡਵੇਜ਼ ਘਾਟੇ ਤੇ ਜਾ ਰਿਹਾ। ਔਰ ਇਸੇ ਨੂੰ ਲੈ ਕੇ ਕਈ ਵਾਰ ਇਹ ਸਕੀਮ ਨਿਸ਼ਾਨੇ ਤੇ ਆ ਚੁੱਕੀ ਹੈ, ਪਰ ਇਹ ਸਕੀਮ ਇੰਨੀ ਅ, ਲੋਕਾਂ ਦੇ ਵਿੱਚ ਪਪੂਲਰ ਹੋ ਚੁੱਕੀ ਹੈ, ਇੰਨੀ ਫੇਮਸ ਹੋ ਚੁੱਕੀ ਹੈ ਕਿ ਇਸ ਦੇ ਪਿੱਛੋਂ ਅ, ਪੈਰ ਖਿੱਚਣਾ ਕੋਈ ਵੀ ਨਹੀਂ ਚਾਹੁੰਦਾ। ਕੋਈ ਵੀ ਸਰਕਾਰ ਇਸ ਸਹੂਲਤ ਨੂੰ ਬੰਦ ਨਹੀਂ ਕਰਨਾ ਚਾਹੁੰਦੀ, ਕਿਉਂਕਿ ਲਾਹਾ ਵੱਡੇ ਪੱਧਰ ਦੇ ਉੱਤੇ ਔਰਤਾਂ ਦੇ ਵੱਲੋਂ ਲਿਆ ਜਾਂਦਾ ਹੈ ਔਰ ਇਸੇ ਦੇ ਚਲਦੇ ਇਸ ਸਹੂਲਤ ਨੂੰ ਬੰਦ ਨਹੀਂ ਕੀਤਾ ਜਾ ਰਿਹਾ। ਤਾਂ ਫਿਲਹਾਲ Aadhar Card ਬੰਦ ਕੀਤਾ ਜਾ ਸਕਦਾ ਹੈ।